ਕਹਿੰਦੇ ਨੇ ਕੁਦਰਤੀ ਆਫਤਾਂ ਤੋਂ ਕੋਈ ਵੀ ਬਚ ਨਹੀਂ ਸਕਦਾ। ਜਦੋਂ ਕੁਦਰਤੀ ਆਫਤ ਆਉਂਦੀ ਹੈ ਤਾਂ ਹਰ ਕਿਸੇ ਨੂੰ ਲੈ ਬਹਿੰਦੀ ਹੈ। ਇਹੀ ਹਾਲ ਹੈ ਮੀਂਹ ਦਾ, ਜੋ ਕਿ ਪੰਜਾਬ ਦੇ ਵਿੱਚ ਬੇਸ਼ੱਕ ਕਿਹਾ ਗਿਆ ਕਿ ਪਹਿਲਾਂ ਨਾਲੋਂ ਘੱਟ ਮੀਂਹ ਪਿਆ, ਪਰ ਬੀਤੇ ਦਿਨੀ ਜੋ ਮੀਂਹ ਪਿਆ ਉਸ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਕਈ ਥਾਈਂ ਪਾਣੀ ਭਰਿਆ ਹੋਇਆ ਨਜ਼ਰ ਆਇਆ। ਗੱਲ ਕਰ ਲੈਂਦੇ ਨਾਭਾ ਦੀ, ਜਿੱਥੇ ਕਿ ਸਰਕਾਰੀ ਰਿਪੁਦਮਨ ਕਾਲਜ ਜੋ ਕਿ ਆਜ਼ਾਦੀ ਦਿਹਾੜੇ ਨੂੰ ਲੈ ਕੇ ਤਿਆਰ ਕੀਤਾ ਜਾ ਰਿਹਾ ਸੀ, ਉਹ ਪਾਣੀ ਦੇ ਵਿੱਚ ਡੁੱਬਿਆ ਹੋਇਆ ਨਜ਼ਰ ਆ ਰਿਹਾ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਇਸ ਮੈਦਾਨ ਦੇ ਵਿੱਚ ਭਰਿਆ ਹੋਇਆ ਹੈ। ਇੱਥੇ ਦੱਸਣਾ ਬਣਦਾ ਹੈ ਕਿ ਪੂਰੀ ਤਿਆਰੀ ਆਜ਼ਾਦੀ ਦਿਹਾੜੇ ਦੇ ਪ੍ਰੋਗਰਾਮ ਕਰਵਾਉਣ ਨੂੰ ਲੈ ਕੇ ਇੱਥੇ ਕੀਤੀ ਜਾ ਰਹੀ ਸੀ, ਪਰ ਪਾਣੀ ਭਰਨ ਦੇ ਨਾਲ ਸਾਰੀਆਂ ਆਸਾਂ ਉਮੀਦਾਂ ਤੇ ਪਾਣੀ ਫਿਰ ਗਿਆ ਤੇ ਹੁਣ ਨਵੀਂ ਥਾਂ ਉਹਨਾਂ ਨੂੰ ਵੇਖਣੀ ਪੈ ਰਹੀ ਹੈ। ਇਸ ਮੌਕੇ ਤੇ ਸ਼ਹਿਰ ਨਿਵਾਸੀ ਪਰਮਿੰਦਰ ਸਿੰਘ ਖਹਿਰਾ ਤੇ ਸ਼ਹਿਰ ਨਿਵਾਸੀ ਕਮਲਜੀਤ ਸਿੰਘ ਨੇ ਕਿਹਾ ਕਿ ਜਦੋਂ ਵੀ ਨਾਭਾ ਸ਼ਹਿਰ ਦੇ ਵਿੱਚ ਬਰਸਾਤ ਆਉਂਦੀ ਹੈ ਤਾਂ ਇਸੇ ਤਰ੍ਹਾਂ ਫੁੱਟ-ਫੁੱਟ ਪਾਣੀ ਇਸ ਮੈਦਾਨ ਦੇ ਵਿੱਚ ਖੜ ਜਾਂਦਾ ਹੈ। ਨਾਭਾ ਨਗਰ ਕੌਂਸਲ ਦੇ ਕਰਮਚਾਰੀਆਂ ਦਾ ਕਹਿਣਾ ਹੈ ਕਿ ਅਸੀਂ ਪਿਛਲੇ ਦੋ ਦਿਨਾਂ ਤੋਂ ਮੈਦਾਨ ਦੇ ਵਿੱਚ ਪਾਣੀ ਕੱਢ ਰਹੇ ਹਾਂ, ਪਰ ਪਾਣੀ ਬਹੁਤ ਜ਼ਿਆਦਾ ਹੈ, ਇਸ ਲਈ ਉਹਨਾਂ ਨੂੰ ਸਮਾਂ ਲੱਗ ਸਕਦਾ ਹੈ। ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਗੁਰਚਰਨ ਸਿੰਘ ਨੇ ਕਿਹਾ ਕਿ ਬੀਤੇ ਦਿਨ ਜੋ ਬਾਰਿਸ਼ ਆਈ ਹੈ ਉਸ ਤੋਂ ਬਾਅਦ ਇਹ ਪਾਣੀ ਇਕੱਠਾ ਹੋਇਆ ਤੇ ਮੈਦਾਨ ਦੇ ਵਿੱਚ ਚਲਾ ਗਿਆ, ਜਿਸ ਕਰਕੇ ਪਾਣੀ ਦੀ ਸਮੱਸਿਆ ਪੈਦਾ ਹੋ ਗਈ ਹੈ। ਉਹਨਾਂ ਕਿਹਾ ਕਿ ਅਸੀਂ ਪਾਣੀ ਕੱਢਣ ਦੇ ਲਈ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਉਹਦੇ ਹੈਰਾਨੀ ਦੀ ਗੱਲ ਇਹ ਵੀ ਹੈ ਕਿ ਦੇਸ਼ ਦੇ ਵਿੱਚ ਅਠੱਤਰਵਾਂ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਪਰ ਨਾਭੇ ਦੀਆਂ ਸਹੂਲਤਾਂ ਦੇ ਲਈ ਸਰਕਾਰੀ ਗਰਾਊਂਡ ਵੱਲ ਜੇਕਰ ਝਾਤ ਮਾਰੀ ਜਾਵੇ ਤਾਂ ਸਹੂਲਤਾਂ ਦੇ ਵਜੋਂ ਅਜੇ ਵੀ ਇਹ ਗਰਾਊਂਡ ਸੱਖਣਾ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਗਰਾਊਂਡ ਦੀ ਸਾਂਭ ਸੰਭਾਲ ਜੇਕਰ ਨਾ ਕੀਤੀ ਗਈ ਤਾਂ ਇਸੇ ਹੀ ਤਰ੍ਹਾਂ ਪਾਣੀ ਇੱਥੇ ਭਰਦਾ ਰਹੇਗਾ।
ਸਰ, ਇਹ ਜਿਹੜੀ ਪ੍ਰੋਬਲਮ ਹੈ ਅੱਜ ਦੀ ਨਵੀਂ ਨਹੀਂ, ਇਹ ਬੜੇ ਸਾਲਾਂ ਤੋਂ ਪ੍ਰੋਬਲਮ ਚੱਲਦੀ ਆਉਂਦੀ ਹੈ, ਪਰ ਹਰ ਇੱਕ ਜਿਹੜੀ ਗੌਰਮੈਂਟ ਹੈ, ਹਰ ਇੱਕ ਜਿਹੜੀ ਪਾਰਟੀ ਹੈ, ਉਹ ਇਹੀ ਕਹਿੰਦੀ ਵੀ ਅਸੀਂ ਇਹਦਾ ਮਸਲੇ ਦਾ ਹੱਲ ਕੱਢਾਂਗੇ। ਹੁਣ ਉੱਥੇ ਸਭ ਤੋਂ ਵੱਡੀ ਗੱਲ ਹੈ ਵੀ ਬੱਚੇ ਸਾਰੇ ਖੇਡਣ ਆਉਂਦੇ ਨੇ, ਨਾਲ ਹੀ ਜਿਹੜੇ ਸਮਾਰੋਹ ਨੇ, ਸਰਕਾਰੀ ਸਮਾਰੋਹ ਵੀ ਨੇ, ਉੱਥੇ ਮਨਾਏ ਜਾਂਦੇ ਨੇ, ਪਰ ਜਦੋਂ ਵੀ ਬਰਸਾਤ ਹੁੰਦੀ ਹੈ ਸਾਰਾ ਪਾਣੀ ਆਲੇ ਦੁਆਲੇ ਦਾ ਉੱਥੇ ਇਕੱਠਾ ਹੋ ਜਾਂਦਾ ਅਤੇ ਉਹ ਪਾਣੀ ਹੁੰਦਾ ਵੀ ਗੰਦਾ। ਹੁਣ ਕਈ ਕਈ ਦਿਨ ਉਹ ਸੁੱਕਦਾ ਨਹੀਂ, ਨਾ ਤਾਂ ਉੱਥੇ ਬੱਚੇ ਪ੍ਰੈਕਟਿਸ ਕਰ ਸਕਦੇ, ਨਾ ਖੇਡ ਸਕਦੇ ਨੇ। ਬਾਕੀ ਜਿਹੜੇ ਸਰਕਾਰੀ ਸਮਾਰੋਹ ਨੇ ਉਹ ਨਹੀਂ ਉੱਥੇ ਹੋ ਸਕਦੇ। ਹੁਣ ਗੌਰਮੈਂਟ ਨੂੰ ਇਸ ਵੱਲ ਧਿਆਨ ਦਿੱਤਾ ਜਾਣਾ ਚਾਹੀਦਾ। ਪਤਾ ਲੱਗਾ ਵੀ ਫੰਡ ਫੁੰਡ ਵੀ ਕੋਈ ਆਏ ਨੇ, ਪਰ ਇਹ ਤਾਂ ਕੋਈ ਹੱਲ ਕੋਈ ਨਹੀਂ। ਮੈਨੂੰ ਪਤਾ ਲੱਗਾ ਵੀ ਸ਼ਾਇਦ ਭਰਤ ਪਾਉਣਗੇ ਅਤੇ ਉਹਦੇ ਨਾਲ ਜਿਹੜੀ ਸਮੱਸਿਆ ਇਹ ਹੱਲ ਹੋ ਜਾਏਗੀ। ਹੁਣ ਸਾਡੇ ਬੱਚਿਆਂ ਨੂੰ ਲੈ ਕੇ ਜਾਂਦੇ ਸੀ ਉੱਥੇ ਖੇਡਣ ਵਾਸਤੇ, ਉੱਥੇ ਪਾਣੀ ਭਰਿਆ ਹੁੰਦਾ, ਕਿੰਨੇ ਕਿੰਨੇ ਦਿਨ ਖਾਲੀ ਨਹੀਂ ਹੁੰਦਾ, ਫਿਰ ਚਿੱਕੜ ਹੁੰਦਾ ਅਤੇ ਉਹ ਹੱਲ ਕੋਈ ਨਿਕਲ ਨਹੀਂ ਰਿਹਾ ਇੰਨੇ ਸਾਲਾਂ ਤੋਂ।
ਜਿਵੇਂ ਪਾਣੀ ਖੜ੍ਹ ਗਿਆ, ਉਹਦੇ ਨਾਲ ਤਾਂ ਬਿਮਾਰੀਆਂ ਫੈਲਣ ਦਾ ਵੀ ਡਰ ਆ।
ਹਾਂਜੀ ਹਾਂ, ਬੱਚੇ ਜਾਂਦੇ ਨੇ, ਫਿਰ ਉੱਥੇ ਡਾਇਰੀਆ ਹੁੰਦਾ ਹੈ, ਕਿਉਂਕਿ ਆਲੇ ਦੁਆਲੇ ਮੁਸ਼ਕ ਫੈਲਦੀ ਹੈ, ਇਕੱਲਾ ਪਾਣੀ ਨਹੀਂ ਹੁੰਦਾ, ਨਾਲ ਉਹਦੇ ਨਾਲ ਕੂੜਾ ਕਰਕਟ ਵੀ ਅੰਦਰ ਜਾਂਦਾ, ਨਾਲ ਜਿਹੜਾ ਬੱਚੇ ਨੇ ਉਹਨਾਂ ਦੀ ਸਿਹਤ 'ਤੇ ਪ੍ਰਭਾਵ ਹੈ, ਡਾਇਰੀਆ ਫੈਲ ਜਾਂਦਾ ਹੈ, ਇੰਨੀਆਂ ਇੰਨੀਆਂ ਦਿੱਕਤਾਂ ਆਉਂਦੀਆਂ ਨੇ, ਬੁਖਾਰ ਹੋ ਜਾਂਦਾ। ਪਰ ਸੱਟ ਫੇਟ ਜਦੋਂ ਹੁਣ ਤਿਲਕ ਜਾਂਦੇ ਨੇ, ਬੱਚੇ ਨੂੰ ਸੱਟ ਵੱਜਣ ਦੀ ਵੀ ਡਰ ਹੈ, ਕਿਉਂਕਿ ਬੱਚੇ ਗਰਾਊਂਡ ਜਾਂਦੇ ਨੇ ਖੇਡਣ ਵਾਸਤੇ।
ਹੂੰ ਹੂੰ
ਚਲੋ ਘੱਟੋ ਘੱਟ ਸਾਡੇ ਹੋਰ ਨਹੀਂ ਕੁਝ ਹੋ ਸਕਦਾ, ਇਹਦਾ ਪਾਣੀ ਕੱਢ ਕੇ ਇਹਦੀ ਭਰਤ ਪਵਾ ਕੇ ਜੋ ਵੀ ਹੈਗਾ ਆਮ ਲੋਕਾਂ ਨੂੰ ਸਹੂਲਤ ਮਿਲੇ। ਹੋਰ ਆਪਣੇ ਕੋਲ ਨਾਭੇ 'ਚ ਹੋਰ ਕੋਈ ਗਰਾਊਂਡ ਨਹੀਂ ਜਿੱਥੇ ਕਿ।
ਤਾਂ ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ?
ਮੈਂ ਮੰਗ ਕਰਦਾ ਜੀ ਵੀ ਸਰਕਾਰ ਜਾਂ ਪ੍ਰਸ਼ਾਸਨ ਜਿਹੜਾ ਉਹ ਛੇਤੀ ਤੋਂ ਛੇਤੀ ਇਹ ਸਮੱਸਿਆ ਦਾ ਹੱਲ ਕਰੇ ਅਤੇ ਭਰਤ ਪਵਾ ਕੇ ਇਹਨੂੰ ਗਰਾਊਂਡ ਨੂੰ ਪ੍ਰੋਪਰ ਬਣ ਜੇ ਅਤੇ ਇੱਥੇ ਜਿਹੜੇ ਕਿ ਸਾਡੇ ਨਾਭੇ ਦੀ ਸ਼ਾਨ ਬਣਦੀ ਹੈ। ਹੋਰ ਵੀ ਬਹੁਤ ਵਧੀਆ ਗਰਾਊਂਡ, ਬਹੁਤ ਵਧੀਆ, ਕੋਈ ਮਾੜਾ ਨਹੀਂ, ਪਰ ਜੇ ਉਹਨੂੰ ਅਸੀਂ ਰੱਖ ਰਖਾਵ ਸਹੀ ਕਰਾਂਗੇ ਤਾਂ ਸਾਡੇ ਨਾਭੇ ਦੀ ਸ਼ਾਨ ਬਣਦੀ, ਸਾਡੇ ਲੋਕਾਂ ਦੀ ਸ਼ਾਨ ਬਣਦੀ ਹੈ। ਉਹਦੇ ਵਿੱਚ ਪ੍ਰਸ਼ਾਸਨ ਦੀ ਵੀ ਬੱਲੇ ਬੱਲੇ ਹੈ ਅਤੇ ਬਾਕੀ ਸਾਡੇ ਜਿਹੜੇ ਨੇਤਾ ਲੋਕ ਨੇ ਉਹਨਾਂ ਦੀ ਵੀ ਬੱਲੇ ਬੱਲੇ ਹੈ।
ਇਹ ਇੱਥੇ ਜੀ ਦੇਖੋ, ਅਸੀਂ ਵੀ ਅੱਗੇ ਆਉਂਦੇ ਹੀ ਹਾਂ ਇੱਥੇ ਖੇਡਣ, ਸ਼ਾਮ ਨੂੰ ਰੇਸ ਰੂਸ ਲਾਉਣ ਆ ਜਾਂਦੇ ਹਾਂ ਅਤੇ ਬਾਕੀ ਵੀ ਪੰਦਰਾਂ ਅਗਸਤ ਦੇ ਪ੍ਰੋਗਰਾਮ ਵੀ ਹੁੰਦੇ ਰਹਿੰਦੇ ਨੇ ਇੱਥੇ ਹੈ ਨਾ, ਹੋਰ ਵੀ ਖੇਡਾਂ ਕਾਲਜ ਦੀਆਂ ਵੀ ਹੁੰਦੀਆਂ ਰਹਿੰਦੀਆਂ ਨੇ, ਪਰ ਇਹਦੇ ਦਾ ਕੋਈ ਪ੍ਰਬੰਧ ਨਹੀਂ ਹੋ ਰਿਹਾ।
ਹੂੰ
ਹੁਣ ਮੀਂਹ ਪਿਆ ਥੋੜ੍ਹਾ ਜਿਹਾ, ਥੋੜ੍ਹੇ ਜਿਹੇ ਮੀਂਹ ਨਾਲੇ ਭਰ ਜਾਂਦਾ ਇੱਥੇ। ਬਾਕੀ ਵੀ ਸ਼ਹਿਰ ਦਾ ਪਾਣੀ ਇੱਥੇ ਨਿਮਿਆਣ ਹੈ ਤਾਂ ਇੱਧਰ ਨੂੰ ਆ ਜਾਂਦਾ ਅਤੇ ਉਹਦੇ ਕਰਕੇ ਇੱਥੇ ਬੜੀ ਦਿੱਕਤ ਆਉਂਦੀ ਹੈ। ਹੁਣ ਪ੍ਰੋਗਰਾਮ ਵੀ ਕਰਨਾ ਹੈ, ਪਤਾ ਨਹੀਂ ਕਿੱਥੇ ਕਰਨਗੇ ਹੁਣ, ਕੀ ਹਿਸਾਬ ਕਿਤਾਬ ਹੈ।
ਹੂੰ
ਪਰ ਪ੍ਰਸ਼ਾਸਨ ਨੂੰ ਚਾਹੀਦਾ ਥੋੜ੍ਹਾ ਬਹੁਤਾ ਧਿਆਨ ਦਿੱਤਾ ਜਾਵੇ, ਇਹਦਾ ਪ੍ਰਬੰਧ ਕੀਤਾ ਜਾਵੇ ਕੋਈ ਨਾ ਕੋਈ।
ਇੱਕ ਹੀ ਸ਼ਹਿਰ ਆ ਜਿਹੜਾ ਹੈਗਾ ਗਰਾਊਂਡ ਆ ਨਾਭੇ ਦਾ ਮੇਨ।
ਮੇਨ ਗਰਾਊਂਡ ਇਹੀ ਹੈ ਜੀ। ਹਾਂ, ਬਾਕੀ ਛੋਟੇ ਮੋਟੇ ਹੋਰ ਹੈਗੇ ਨੇ, ਪਰ ਮੇਨ ਗਰਾਊਂਡ ਇਹੀ ਹੈ ਜਿੱਥੇ ਪ੍ਰੋਗਰਾਮ ਕਾਫੀ ਹੁੰਦੇ ਰਹਿੰਦੇ ਨੇ, ਖੇਡਾਂ ਵੀ ਹੁੰਦੀਆਂ ਰਹਿੰਦੀਆਂ ਨੇ। ਬਾਕੀ ਰੋਜ਼ਮੱਰਾ ਦਾ ਜਿਵੇਂ ਆਮ ਪਬਲਿਕ ਇੱਥੇ ਆਉਂਦੀ ਰਹਿੰਦੀ ਹੈ ਸ਼ਾਮ ਸਵੇਰੇ। ਸਟੂਡੈਂਟ ਦਾ ਹੁਣ ਨੁਕਸਾਨ ਹੀ ਹੈ ਜੀ। ਮੰਨ ਲਓ ਹੁਣ ਉਹਨਾਂ ਨੇ ਪ੍ਰੈਕਟਿਸ ਕਰਨੀ ਹੈ ਰੋਜ਼ ਦੀ, ਆਪਣਾ ਸਵੇਰੇ ਸ਼ਾਮ ਉਹ ਪ੍ਰੈਕਟਿਸ ਕਰਦੇ ਨੇ, ਕੋਈ ਕ੍ਰਿਕਟ ਖੇਡਦਾ, ਕੋਈ ਫੁੱਟਬਾਲ ਹੈ, ਕੋਈ ਰਨਿੰਗ ਕਰਦਾ, ਕੁਛ ਵੀ ਹੈ, ਉਹ ਹੁਣ ਇੱਥੇ ਨਹੀਂ ਆ ਸਕਣਗੇ। ਇਹ ਘੱਟੋ ਘੱਟ ਇਹਨੂੰ ਅੱਠ ਦਸ ਦਿਨ ਮਿਨੀਮਮ ਘੱਟੋ ਘੱਟ ਲੱਗ ਜਾਣੇ ਆ ਇਹਨੂੰ ਸਹੀ ਹੋਣ ਨੂੰ। ਉਹਦੇ ਕਰਕੇ ਪ੍ਰੋਬਲਮ ਹੀ ਪ੍ਰੋਬਲਮ ਆ ਸਾਰਿਆਂ ਨੂੰ ਇੱਥੇ ਜੀ।
ਅਸੀਂ ਜੀ ਉਰੇ ਕੱਲ੍ਹ ਦੇ ਲੱਗੇ ਪਏ ਹਾਂ ਅਤੇ ਸਾਡੀ ਪੂਰੀ ਕੋਸ਼ਿਸ਼ ਹੈ, ਈ ਓ ਸਾਹਿਬ ਦੇ ਦਿਸ਼ਾ ਨਿਰਦੇਸ਼ ਅਸੀਂ ਉਰੇ ਲੱਗੇ ਪਏ ਹਾਂ।
ਹੂੰ ਹੂੰ
ਅਤੇ ਕੱਲ੍ਹ ਅਸੀਂ ਸ਼ਾਮ ਨੂੰ ਅਸੀਂ ਬਗੈਰ ਰੋਟੀ ਪਾਣੀ ਖਾਏ ਉਰੇ ਸਾਰੇ ਕੰਮਾਂ ਨੂੰ ਛੱਡ ਕੇ ਉਰੇ ਪਾਣੀ ਕੱਢਣ ਲੱਗੇ ਪਏ ਹਾਂ।
ਹੂੰ
ਕੋਸ਼ਿਸ਼ ਸਾਡੀ ਇਹੀ ਹੈ ਵੀ ਨਿਕਲ ਜੇ ਪ੍ਰੋਗਰਾਮ ਜੋ ਕਿ ਹੋਏ ਉਰੇ, ਪਰ ਬਾਕੀ ਜੋ ਪਰਮਾਤਮਾ ਨੂੰ ਮਨਜ਼ੂਰ ਹੋ ਗਿਆ ਜੀ।
ਉਮੀਦ ਤਾਂ ਲੱਗਦੀ ਨੀ, ਜਿਵੇਂ ਪਾਣੀ ਕਾਫੀ ਆ।
ਪਾਣੀ ਬਹੁਤ ਹੈ ਜੀ, ਬਹੁਤ ਪਾਣੀ ਹੈ ਵੀ ਜਿੰਨਾ ਵੀ, ਜਿਵੇਂ ਕਿ ਅੱਜ ਤਰੀਕ ਦੇਖ ਲਓ, ਤੇਰ੍ਹਾਂ ਤਰੀਕ ਹੋ ਗਈ ਹੈ, ਦੋ ਦਿਨ ਹੈ ਵਿੱਚ, ਦੋ ਦਿਨਾਂ ਵਿੱਚ ਸੁੱਕਣਾ ਨਹੀਂ ਸੁੱਕਣਾ, ਕਿਵੇਂ ਸੁੱਕੂਗਾ, ਧੁੱਪ ਵੀ ਨਹੀਂ ਹੈਗੀ।
ਹਾਂ। ਹੂੰ
ਫਿਰ ਉੱਪਰ
ਹੈਗਾ ਪੋਸੀਬਲ ਹੈਗਾ ਸੁੱਕਣ ਦਾ ਕੋਈ ਚਾਂਸ ਹੈ?
ਇਸ ਦੇ ਬਾਰੇ ਕੀ ਕਹਿ ਸਕਦੇ ਹਾਂ, ਜੇ ਤਾਂ ਮੌਸਮ ਬਦਲ ਜਾਏ। ਵੈਸੇ ਤਾਂ ਪਹਿਲਾਂ ਸਭ ਤੋਂ ਬੜਾ ਜਿਹੜਾ ਵੀ ਪਾਣੀ ਉਤਰ ਜੇ।
ਨਹੀਂ, ਪਾਣੀ ਵੀ ਕਾਫੀ ਖੜਾ, ਦੋ ਦੋ ਫੁੱਟ ਤਿੰਨ ਤਿੰਨ ਫੁੱਟ ਤਾਂ ਹੋਊਗਾ ਅੰਦਰ ਵਿੱਚ ਜਿਹੜਾ ਹੈਗਾ।
ਹਾਂ ਵੀ ਜੇ ਡੇਢ ਫੁੱਟ ਘੱਟੋ ਘੱਟ ਹੈਗਾ ਜੀ ਪਾਣੀ ਇਹਦੇ ਵਿੱਚ, ਉਹਨਾਂ ਨੂੰ ਟਾਈਮ ਤਾਂ ਲੱਗੇਗੀ ਉਤਰਨ ਨੂੰ।
ਸਮੈਲ ਵੀ ਆਉਣ ਲੱਗ ਗਈ ਪਾਣੀ ਦੀ।
ਪਾਣੀ ਜਦੋਂ ਖੜ੍ਹਦਾ ਜੀ ਫਿਰ ਬਰਸਾਤੀ ਪਾਣੀ ਹੈ, ਸਮੈਲ ਤਾਂ ਆਏਗੀ ਉਹ। ਫਿਰ ਨਦੀ ਨਾਲਿਆਂ ਨੂਲਿਆਂ ਦਾ ਸਾਰਾ ਆ ਜਾਂਦਾ ਨਾ, ਜਦ ਗਰਾਊਂਡ ਹੈਗਾ ਨੀਵਾਂ, ਨੀਵਾਂ ਹੋਣ ਕਰਕੇ ਇਹ ਪਾਣੀ ਸਾਰਾ ਇੱਧਰ ਨੂੰ ਆ ਜਾਂਦਾ।
ਨੀਵਾਂ। ਫਿਰ ਤੁਸੀਂ ਮੋਟਰ ਵਗੈਰਾ ਵੀ ਲਾਈ ਸੀ ਕੱਲ੍ਹ ਤਾਂ?
ਅਸੀਂ ਮੋਟਰ ਵੀ ਲਾਈ ਸੀ, ਇੰਜਨ ਨਾਲ ਵੀ ਕੱਢਿਆ ਸੀ, ਪਰ ਇੰਜਨ ਨਾਲੋਂ ਜ਼ਿਆਦਾ ਪਾਣੀ ਅਸੀਂ ਸੀਵਰੇਜ ਦੇ ਵਿੱਚ ਸੁੱਟਿਆ ਹੈ। ਸੀਵਰੇਜ ਦੇ ਵੀ ਬਹੁਤ ਸੀਵਰੇਜ ਪਾਣੀ ਖਿੱਚ ਰਿਹਾ।
ਹੂੰ
ਕਾਫੀ ਪਾਣੀ ਸੀਗਾ, ਘੱਟੋ ਘੱਟ ਵੀ ਦੋ ਡੇਢ ਫੁੱਟ ਪਾਣੀ ਕੱਲ੍ਹ ਉਤਰ ਗਿਆ, ਕਾਫ ਕਾਫੀ ਜ਼ਿਆਦਾ ਸੀ ਕੱਲ੍ਹ।
ਤੇ ਫਿਰ ਪੰਦਰਾਂ ਅਗਸਤ ਦਾ ਦਿਹਾੜਾ ਤਾਂ ਫਿਰ ਮੰਡੀ ਵਿੱਚ ਬਣਾਇਆ ਜਾਊ, ਇੱਥੇ ਤਾਂ ਉਮੀਦ ਹੈ ਹੀ ਨਹੀਂ ਹੁਣ ਤਾਂ ਬਿਲਕੁਲ।
ਦੇਖੋ, ਲੱਗਦਾ ਤਾਂ ਜੇ ਤੁਸੀਂ ਕਹਿ ਰਹੇ ਹੋ, ਮੈਨੂੰ ਵੀ ਇਹੀ ਲੱਗਦਾ ਵੀ ਉੱਥੇ ਤੱਕ ਵੀ ਉੱਥੇ ਹੀ ਮਨਾਈ ਜਾਣੀ ਚਾਹੀਦੀ ਹੈ, ਕਿਉਂਕਿ ਸੁੱਕਣਾ ਤਾਂ ਹੈ ਨਹੀਂ ਹੈਗਾ ਇਹ।
ਜਿਹੜੇ ਹੈ ਕੰਮ ਕਰ ਰਹੇ ਹੋ ਇਸ ਟਾਈਮ?
ਉਰੇ ਅਸੀਂ ਘੱਟੋ ਘੱਟ ਜੀ ਛੇ ਸੱਤ ਜਾਂ ਅੱਠ ਜਣੇ ਲੱਗੇ ਪਏ ਜੀ। ਕੋਈ ਸਫਾਈ ਕਰਮੀ ਵਿਚਾਰੇ ਉਹ ਉਡੀਕ ਰਹੇ ਵੀ ਸੁੱਕੇ ਤਾਂ ਅਸੀਂ ਝਾੜੂ ਨਾਲ ਕੱਢ ਦਈਏ, ਪਰ ਪਾਣੀ ਉਹ ਪੋਜੀਸ਼ਨ 'ਤੇ ਪਹੁੰਚਿਆ ਨਹੀਂ ਹਲੇ ਵੀ।
ਇਹ ਕਦ ਤੋਂ ਚੱਲ ਰਿਹਾ ਸਫਾਈ ਦਾ ਇਹ?
ਇਸ ਸਫਾਈ ਦਾ ਘੱਟੋ ਘੱਟ ਜੀ ਤਿੰਨ ਚਾਰ ਦਿਨ ਹੋ ਗਏ ਜੀ, ਤਿੰਨ ਚਾਰ ਦਿਨ ਤੋਂ ਅਸੀਂ ਲੱਗੇ ਪਏ ਹਾਂ ਇਸ 'ਚ।
ਸਰ, ਜਿਹੜਾ ਰੂਪਦਮਨ ਕਾਲਜ ਗਰਾਊਂਡ ਵਿੱਚ ਪਾਣੀ ਬਹੁਤ ਖੜ੍ਹ ਗਿਆ ਅਤੇ ਇੱਥੇ ਹੀ ਜਿਹੜਾ ਹੈਗਾ ਆਜ਼ਾਦੀ ਦਿਵਸ ਦਾ ਦਿਹਾੜਾ ਮਨਾਉਣਾ ਸੀ ਅਤੇ ਹੁਣ ਪਾਣੀ ਕੱਢਿਆ ਵੀ ਜਾ ਰਿਹਾ, ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਇਹ ਜਗ੍ਹਾ ਹੈਗੀ ਆ ਨੀਵੀਂ, ਜਿਹਦੇ ਕਰਕੇ ਇੱਥੇ ਪਾਣੀ ਸ਼ਹਿਰ ਦਾ ਇਕੱਠਾ ਹੋ ਗਿਆ ਅਤੇ ਉਹ ਹੁਣ ਪਾਣੀ ਅਸੀਂ ਕੱਢਤਾ, ਤਕਰੀਬਨ ਤਕਰੀਬਨ ਨੱਬੇ ਪਰਸੈਂਟ ਪਾਣੀ ਨਿਕਲ ਚੁੱਕਿਆ।
ਹੂੰ।
ਬਟ ਜਿਹੜਾ ਪੰਦਰਾਂ ਅਗਸਤ ਮਨਾਉਣ ਦਾ ਸ਼ਡਿਊਲ ਹੈ, ਉਹ ਰਿਪੁਦਮਨ ਕਾਲਜ ਦੇ ਅੰਦਰ ਸਟੇਜ ਹੈਗੀ ਆ, ਉੱਥੇ ਮਨਾਇਆ ਜਾਊਗਾ।
ਇਹ
ਨਹੀਂ, ਡੇਢ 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 ਫੁੱਟ ਫੁੱਟ ਤਾਂ ਪਾਣੀ ਅਜੇ ਵੀ ਖੜ੍ਹਾ ਗਾ, ਤਲਾਅ ਬਣਿਆ ਪਿਆ ਜੀ, ਉਹ ਤਾਂ ਨਿਕਲ ਹੀ ਨਹੀਂ ਸਕਦਾ, ਘੱਟੋ ਘੱਟ ਇਹਨੂੰ ਦੋ ਤਿੰਨ ਦਿਨ ਤਾਂ ਲੱਗਣਗੇ ਪਾਣੀ।
ਹਾਂਜੀ, ਜ਼ਰੂਰ ਲੱਗਣਗੇ ਜੀ।
ਹੂੰ।
ਕਿੰਨੇ ਮੁਲਾਜ਼ਮ ਕੰਮ ਕਰ ਰਹੇ ਆ?
ਮੁਲਾਜ਼ਮ ਹੈਗੇ ਨੇ ਜੀ ਛੇ ਸੱਤ ਮੁਲਾਜ਼ਮ।
ਅੱਛਾ, ਇਹ ਕਾਰਨ ਕੀ ਹੈ ਵੀ ਇੱਥੇ ਪਾਣੀ ਕਿਉਂ ਖੜ੍ਹਦਾ, ਕਿ ਨਿਕਾਸੀ ਨਹੀਂ ਹੈਗੀ ਸ਼ਹਿਰ ਦੀ?
ਨਹੀਂ, ਨੀਵੀਂ ਨੀਵੀਂ ਜਗ੍ਹਾ ਉਹ ਰਿਪੁਦਮਨ ਕਾਲਜ ਨੀਵਾਂ।
ਅੱਛਾ।
ਤਾਂ ਹੀ ਸ਼ਡਿਊਲ ਚੇਂਜ ਹੋਇਆ ਜੀ ਉੱਧਰ ਤੋਂ।
ਦੇਖੋ, ਸ਼ਡਿਊਲ ਚੇਂਜ ਵਜ੍ਹਾ ਇਹ ਵੀ ਹੈ, ਮੇ ਬੀ ਬਾਰਿਸ਼ ਦੇ ਆਸਾਰ ਵੀ ਦੱਸੇ ਜਾ ਰਹੇ ਨੇ ਮੌਸਮ ਵਿਭਾਗ ਵੱਲੋਂ।
ਹੂੰ।